ਜ਼ਿਮੀਂਦਾਰ ਦੇ ਤੇ ਪੱਲੇ ਅੱਗੇ ਕੱਖ ਨਹੀਂ ਗਾ ਤੇ ਪਾਣੀ ਨੇ ਰਹਿੰਦੀ ਖਾਰ ਕਸਰ ਪਾਣੀ ਨੇ ਕੱਢ ਦਿੱਤੀ ਆ।
ਹਾਂ। ਹੂੰ।
ਸਮਾਨ ਰੁੜੀ ਜਾਂਦਾ ਕੋਕੇ, ਇਸ ਤਰ੍ਹਾਂ ਲੋਕ ਆਪਦੀ ਜਾਨ ਮਸਾਂ ਬਚਾਉਣ ਡਏ ਨੇ।
ਹਾਂ।
ਵੋਟਾਂ ਲੈ ਕੇ ਵਾਅਦੇ ਕਰਕੇ ਤੇ ਹਰ ਸਰਕਾਰ ਮੁੱਕਰ ਗਈ ਹੈ।
ਹੂੰ।
ਤਿੰਨ ਸਰਕਾਰਾਂ ਪੰਜਾਬ ਚ ਆਈਆਂ, ਤਿੰਨ।
ਹੂੰ।
ਇਹਨਾਂ ਨਸ਼ੇ ਦੀ ਗੱਲ ਚਲਾਈ ਸੀ, ਨਸ਼ਾ ਨਹੀਂ ਬੰਦ ਹੋਇਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਹਾਂ, ਬਿਲਕੁਲ।
ਕਿਸੇ ਨੇ ਲੈਣੀ ਨਹੀਂ ਦੇਣੀ ਆ। ਸਾਡਾ ਐਮਐਲਏ ਆ ਮਹੂ ਏਰੀਏ ਦਾ, ਅਜੇ ਤੱਕ ਬਾਹਰ ਨਹੀਂ ਨਿਕਲਿਆ ਕਿਤੇ।
ਅੱਛਾ ਅੱਛਾ। ਹਾਂ। ਪਿਛਲੇ ਹੜ੍ਹਾਂ ਦੇ ਵਿੱਚ ਵੀ ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਵੀ ਜੇ ਕਿਸੇ ਦੀ ਮੁਰਗੀ ਮਰ ਗਈ ਅਸੀਂ ਉਹਦਾ ਵੀ।
ਆ ਉਹਦਾ ਵੀ ਭਾਈ ਦਾਂਗੇ।
ਹਾਂ
ਇਹ ਲਾ ਲਓ ਸਾਹਿਬ ਵੀ ਪਿਛਲਾ ਜਿਹੜਾ ਹੜ੍ਹ ਆਇਆ ਸੀ, ਉਹਦਾ ਵੀ ਨਹੀਂ ਅਜੇ ਤੱਕ ਕਿਸੇ ਨੂੰ ਮੁਆਵਜ਼ਾ ਮਿਲਿਆ।
ਹਾਂ।
ਨਾ ਮੁਰਗੀ ਮੁਰਗੀ ਛੱਡ ਕੇ ਮੈਨੂੰ ਤੇ ਜਾਪਦਾ ਕਿਸੇ ਚੀਜ਼ ਦਾ ਮਸਲਾ ਹੀ ਨਹੀਂ ਹੱਲ।
ਵਾਹ ਜੀ
ਮੁਰਗੀ ਤੇ ਆਂਡਾ ਚੱਲ ਪਹਿਲੋਂ ਤੇ ਉੱਥੇ ਡਾਂਗਾਂ ਖਾਧੀਆਂ ਬਾਰਡਰ ਤੇ, ਤੇ ਉੱਥੋਂ ਭਜਾਏ ਨੇ, ਹੁਣ ਰਹਿੰਦੀ ਖੁੰਦੀ ਰੱਬ ਨੇ ਮਾਰ ਮਾਰ ਦਿੱਤੀ।
ਹੂੰ।
ਇਹ ਸਾਡੇ ਕੋਲ ਸਤਾਨਵੇਂ ਹਜ਼ਾਰ ਚਾਰ ਸੌ ਤਰੇਹਠ ਅਪਸਟ੍ਰੀਮ 'ਚ ਪਾਣੀ ਆ ਰਿਹਾ।
ਜੀ ਜੀ।
ਉਹਦੇ ਵਿੱਚੋਂ ਅਸੀਂ ਡਾਊਨਸਟ੍ਰੀਮ ਨੂੰ ਜਿਹੜਾ ਪਝੱਤਰ ਹਜ਼ਾਰ ਚਾਰ ਸੌ ਚੁਤਾਲੀ ਪਾਣੀ ਡਾਊਨਸਟ੍ਰੀਮ ਨੂੰ ਛੱਡ ਰਹੇ ਹਾਂ।
ਹੂੰ। ਤਾਜ਼ੀਆਂ ਤਸਵੀਰਾਂ ਲੈ ਕੇ ਹਾਜ਼ਰ ਹੋਏ ਆ ਹਰੀਕੇ ਬਿਲਕੁਲ ਹੈੱਡ ਦੇ ਉੱਪਰ ਆ। ਇੱਕ ਵਾਰੀ ਤਸਵੀਰ ਦਿਖਾ ਦਿਓ, ਸਾਰੇ ਜਿਹੜੇ ਫਲੱਡ ਗੇਟ ਨੇ ਉਹ ਖੋਲ ਦਿੱਤੇ ਗਏ ਨੇ। ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਇਹ ਫਿਰੋਜ਼ਪੁਰ ਹੁਸੈਨੀ ਵਾਲਾ ਬਾਰਡਰ ਵਾਲੇ ਪਾਸੇ ਦਾ ਏਰੀਆ ਤੇ ਇਧਰਲੇ ਪਾਸੇ ਨੂੰ ਪਾਣੀ ਜਿਹੜਾ ਵਾ ਪੂਰੀ ਤਰ੍ਹਾਂ ਛੱਡਿਆ ਗਿਆ ਹੈ। ਕੱਲ ਜੇ ਆਪਾਂ ਡੀਸੀ ਸਾਹਿਬ ਦੀ ਮੰਨੀਏ, ਰੋਪੜ ਡੀਸੀ ਸਾਹਿਬ ਦਾ ਬਿਆਨ ਸੀਗਾ ਕਿ ਪਾਣੀ ਕੋ ਛੱਡਿਆ ਤਾਂ ਜਾ ਰਿਹਾ ਹੈ, ਪਰ ਕੋਈ ਬਹੁਤੀ ਵੱਡੀ ਖਤਰੇ ਵਾਲੀ ਗੱਲ ਨਹੀਂ ਆਈ। ਤਾਂ ਹੁਣ ਜਾਂ ਕਿਸਾਨ ਜਾਣਨ ਜਾਂ ਡੀਸੀ ਸਾਹਿਬ ਜਾਣਨ। ਇਸ ਵੇਲੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡੋਂ ਆਏ ਮਹਾਰਾਜ?
ਮੈਂ ਜੀ ਜੀਰੇ ਦੇ ਲਾਗੋਂ ਆ ਤੇ ਮਾਹੌਲ ਤੇ ਤੁਹਾਨੂੰ ਵੀ ਦਿਸਣ ਹੀ ਡਿਆ, ਵੇਖ ਲਓ।
ਹੂੰ।
ਜ਼ਿਮੀਂਦਾਰ ਦੇ ਤੇ ਪੱਲੇ ਅੱਗੇ ਕੱਖ ਨਹੀਂ ਗਾ, ਹੈ ਕੁਛ, ਤੁਸੀਂ ਆਪ ਹੀ ਸਿਆਣੇ ਜੇ, ਕਿਉਂਕਿ ਹਰ ਚੀਜ਼ ਤੋਂ ਮਾਰਿਆ ਆ ਤੇ ਪਾਣੀ ਨੇ ਰਹਿੰਦੀ ਖਾਰ ਕਸਰ ਪਾਣੀ ਨੇ ਕੱਢ ਦਿੱਤੀ ਆ।
ਹਾਂ। ਜੀ ਜੀ, ਬਿਲਕੁਲ ਬਿਲਕੁਲ। ਹੂੰ ਹੂੰ।
ਹਰ
ਜੀਰਾ ਜੀਰਾ ਇੱਥੋਂ ਹੋਣਾ ਵੀ ਪੱਚੀ ਕਿਲੋਮੀਟਰ ਨੇੜੇ ਆ।
ਨਹੀਂ ਜੀ, ਨੇੜੇ ਆ ਇੱਥੋਂ ਇੱਥੋਂ ਛੇ ਪੰਜ ਛੇ ਕਿਲੋਮੀਟਰ ਮਹੂ ਆ ਤੇ ਬਾਰਾਂ ਤੇਰਾਂ ਕਿਲੋਮੀਟਰ ਗਾਂ ਬਾਬਾ ਉਹ ਚੌਦਾਂ ਪੰਦਰਾਂ ਵਾ।
ਹਾਂ, ਚੌਦਾਂ ਪੰਦਰਾਂ। ਤੇ ਅੱਜ ਤੁਸੀਂ ਜੀਰੇ ਇੱਧਰ ਸਿਰਫ ਪਾਣੀ ਦੇਖਣ ਵਾਸਤੇ ਆਏ,
ਹਾਂਜੀ, ਮੈਂ ਪਾਣੀ ਵੇਖਣ ਹੀ ਆਇਆ, ਮੈਂ ਕੋਈ ਨਹੀਂ ਹੋਰ ਮੈਨੂੰ ਨਹੀਂ।
ਉਧਰ ਤੁਹਾਡੀਆਂ ਫਸਲਾਂ ਫਸਲਾਂ ਡੁੱਬੀਆਂ ਨੇ?
ਸਾਡੇ ਵੈਸੇ ਪਾਣੀ ਨਹੀਂ ਚੜ੍ਹਦਾ ਤੇ ਮੈਂ ਰਿਸ਼ਤੇਦਾਰ ਆ ਪਿੱਛੇ ਇੱਥੇ ਮੇਰੇ ਰਿਸ਼ਤੇਦਾਰ ਨੇ ਆ ਬੂਹ ਪਿੰਡ ਲੱਗ।
ਹਾਂ। ਅੱਛਾ, ਪਤਾ ਸੁਰ ਲੈਣ ਆਏ ਜੇ।
ਹਾਂਜੀ, ਪਤਾ ਪੁਤਾ ਲੈਣ ਆਇਆ ਵਾਂ। ਮੈਂ ਕਿਹਾ ਚੱਲ ਪਤਾ ਵਿਹਲੇ ਹੈਗੇ ਆ, ਪਤਾ ਕਰ ਆਈਏ।
ਹੂੰ। ਠੀਕ ਆ।
ਪਤਾ ਹੀ ਮੈਂ ਕਰਨ ਆਇਆ ਪਾਣੀ ਦਾ, ਵੇਖਣ ਹੀ ਆਇਆ ਸਾਡੇ ਰਿਸ਼ਤੇਦਾਰ ਨੇ ਇੱਥੇ ਆ ਬੂਹ ਪਿੰਡ।
ਹੂੰ ਹੂੰ।
ਹਾਂ, ਹਾਲਾਤ ਤੁਸੀਂ ਵੇਖ ਲਓ, ਤੁਸੀਂ ਆਪ ਹੀ, ਤੁਸੀਂ ਵੀ ਤੁਹਾਨੂੰ ਵੀ ਦੇਖਦਾ ਹਾਲਾਤ ਮਾੜੇ ਹੀ ਮਾੜੇ।
ਕਿਸ ਤਰ੍ਹਾਂ ਦੇ ਹਾਲਾਤ ਦੱਸਦੇ ਨੇ ਤੁਹਾਡੀ ਫੋਨ ਤੇ ਗੱਲ ਹੋਊ?
ਮੈਂ ਹਾਂ ਅੱਗੇ ਵੀ ਵੇਖੋ, ਅਸੀਂ ਤੇ ਖਬਰਾਂ ਸੁਣਦੇ ਰਹਿੰਦੇ, ਅੱਗੇ ਵੀ ਹਾਲਾਤ ਫਾਜ਼ਿਲਕੇ ਵੀ ਕੱਲ ਮਾੜੇ ਸਨ, ਪਿੱਛੇ ਪਿਛਲਾ ਕਿਹੜਾ ਜ਼ਿਲ੍ਹਾ ਹੁਸ਼ਿਆਰਪੁਰ, ਉਧਰ ਵੀ ਮਾੜੇ ਆ, ਆਹ ਸੁਲਤਾਨਪੁਰ ਏਰੀਆ ਇਹ ਵੀ ਮਾੜੇ ਨੇ, ਕਿਉਂਕਿ ਸਾਰੀ ਪਾਣੀ ਦੀ ਵਲੇਟ 'ਚ ਆ ਗਿਆ ਸਾਰਾ ਕੁਝ।
ਨਹੀਂ, ਇਹ ਤਾਂ ਇਹ ਤਾਂ ਹੋ ਗਿਆ ਨਾ ਇੱਥੋਂ ਦਾ, ਜਿਹੜੇ ਅੱਗੇ ਫਸਲਾਂ ਫਸਲਾਂ ਡੁੱਬੀਆਂ ਨੇ ਜਾਂ। ਹਾਂ। ਹੂੰ।
ਤੁਸੀਂ ਆਪ ਹੀ ਸਿਆਣੇ ਜੇ, ਤੇ ਜ਼ਿਮੀਂਦਾਰ ਦੇ ਪੱਲੇ ਅੱਗੇ ਹੀ ਕੱਖ ਨਹੀਂ ਗਾ, ਕੋਈ ਡੰਗਰ ਰੁੜੀ ਜਾਂਦੇ, ਕੋਈ ਸਮਾਨ ਰੁੜੀ ਜਾਂਦਾ, ਕੋਈ ਕਿਸੇ ਤਰ੍ਹਾਂ ਲੋਕ ਆਪਦੀ ਜਾਨ ਮਸਾਂ ਬਚਾਉਣ ਡਏ ਨੇ।
ਜੀ। ਹਾਂ। ਇੱਕ ਗੱਲ ਹੈ ਬਾਪੂ ਜੀ, ਤੁਸੀਂ ਵੀ ਚਲੋ ਵਡੇਰੀ ਉਮਰ ਹੈ, ਬੜੀਆਂ ਬੜੀ ਸਰਕਾਰਾਂ ਬਣਾਈਆਂ ਹੋਣਗੀਆਂ, ਵੋਟਾਂ ਪਾਈਆਂ ਹੋਣਗੀਆਂ, ਹਨਾ?
ਹਾਂ ਹਾਂ
ਵੇਖੋ, ਹਰ ਕਿਸਾਨ ਇਹ ਗੱਲ ਕਹਿੰਦਾ ਵੀ ਕਿਸਾਨ ਦੀ ਸਾਰ ਕੋਈ ਨਹੀਂ ਲੈਂਦਾ, ਪਰ ਜਦੋਂ ਰੈਲੀਆਂ ਹੁੰਦੀਆਂ ਨੇ ਸਰਕਾਰਾਂ ਦੀਆਂ, ਜੋ ਵੋਟਾਂ ਵਾਟਾਂ ਪਾਉਣ ਦੀਆਂ ਹੁੰਦੀਆਂ, ਕੋਈ ਸਾਡੀ ਟਰੈਕਟਰ ਟਰਾਲੀ ਨਹੀਂ ਘਰ ਰਹਿ ਜਾਂਦਾ, ਕੋਈ ਸਾਡਾ ਮੋਟਰਸਾਈਕਲ ਘਰ ਨਹੀਂ ਰਹਿ ਜਾਂਦਾ। ਉਦੋਂ ਰੈਲੀਆਂ 'ਚ ਵੀ ਤਾਂ ਅਸੀਂ ਜਾਂਦੇ, ਫਿਰ ਉਦੋਂ ਬਾਈਕਾਟ ਕਿਉਂ ਨਹੀਂ ਕਰਦੇ ਆਪਾਂ?
ਵੇਖੋ ਜੀ, ਮੈਂ ਤੇ ਇਹ ਗੱਲ ਆਨਾ ਵਾਂ, ਠੀਕ ਹੈ ਵੋਟਾਂ ਲੈ ਕੇ ਵਾਅਦੇ ਕਰਕੇ ਤੇ ਹਰ ਸਰਕਾਰ ਮੁੱਕਰ ਗਈ ਹੈ।
ਹੂੰ
ਤਿੰਨ ਸਰਕਾਰਾਂ ਪੰਜਾਬ ਚ ਆਈਆਂ, ਤਿੰਨ ਇਹਨਾਂ ਨਸ਼ੇ ਦੀ ਗੱਲ ਚਲਾਈ ਸੀ, ਨਸ਼ਾ ਨਹੀਂ ਬੰਦ ਹੋਇਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਹੂੰ ਹਾਂ, ਬਿਲਕੁਲ ਬਿਲਕੁਲ ਇਦਾਂ ਹੀ ਹੈ।
ਜੋ ਵੀ ਸਰਕਾਰ ਆ, ਜਿੰਨੀਆਂ ਤਿੰਨ ਸਰਕਾਰਾਂ ਆਈਆਂ, ਤਿੰਨਾਂ ਤੋਂ ਕੱਖ ਨਹੀਂ ਮਸਲਾ ਹੱਲ ਹੋਇਆ।
ਹੂੰ
ਕਿਸੇ ਦਾ ਵੀ ਕੋਈ ਕੰਮ ਪੰਜੀ ਦਾ ਨਹੀਂ ਐ ਸਰਕਾਰ ਨੇ ਕੀਤਾ, ਚਾਹੇ ਕੋਈ ਜਾਣੇ ਚਾਹੇ ਨਾ ਜਾਣੇ।
ਹੂੰ
ਜਿਹੜੇ ਕਹਿੰਦੇ ਘੁਮਾਉਂਦੇ, ਜਿੰਨਾ ਵੋਟਾਂ ਪਾਈਆਂ, ਐਮ ਐਲ ਏ ਔਖੇ ਨੇ ਤੇ ਸਾਡੇ ਵਰਗਿਆਂ ਦਾ, ਮਾੜਿਆਂ ਬੰਦਿਆਂ ਦਾ ਕੀ ਹਾਲ ਆ?
ਅੱਛਾ, ਐਮ ਐਲ ਏ ਵੀ ਔਖੇ, ਕਦੀ ਹੋਈ ਗੱਲ ਇਦਾਂ ਦੀ?
ਤੇ ਗੱਲ ਕੀ ਹੈ, ਤੈਨੂੰ ਦਿਸੀ ਜਾਣ ਡਿਆ ਵੀ ਜਿਨ੍ਹਾਂ ਦੀ ਮੰਨਣੀ ਨਹੀਂ ਕਿਸੇ ਨੇ, ਲੈਣੀ ਨਹੀਂ ਦੇਣੀ ਆ। ਸਾਡਾ ਐਮ ਐਲ ਏ ਆ ਮਹੂ ਏਰਗੇ ਦਾ, ਅਜੇ ਤੱਕ ਬਾਹਰ ਨਹੀਂ ਨਿਕਲਿਆ ਕਿਤੇ।
ਅੱਛਾ ਅੱਛਾ। ਹਾਂ, ਬਾਹਰ ਨਹੀਂ ਨਿਕਲ
ਹਾਂ, ਬਾਹਰ ਨਹੀਂ ਨਿਕਲਦਾ, ਲੈਣੀ ਕਿਸੇ ਦੀ ਸਾਰ ਨਹੀਂ ਲੈਣੀ। ਜਦੋਂ ਸਾਰ ਹੀ ਨਹੀਂ ਲੈਣੀ ਤੇ ਫਿਰ ਸਾਡੇ ਵਰਗੇ ਮਾੜੇ ਬੰਦਿਆਂ ਦੀ ਤੇ ਹੈ।
ਆ। ਨਹੀਂ, ਗਲਤੀਆਂ ਤੇ ਸਾਡੀਆਂ ਵੀ ਹੈ ਨਾ, ਫਿਰ ਕਿਉਂ ਹੋ ਬੁੱਬ ਕੇ ਜਾਂਦੇ ਇਹਨਾਂ ਦੀਆਂ ਰੈਲੀਆਂ 'ਚ?
ਮੈਂ ਮੈਂ ਤੇ ਆਨਾ ਗਲਤੀਆਂ ਸਾਡੀਆਂ, ਜਦੋਂ ਅਸੀਂ ਵੋਟਾਂ ਆਉਂਦੇ, ਫਿਰ ਜਦੋਂ ਅਸੀਂ ਪਿੰਡਾਂ 'ਚ ਪੁੱਛਾਂਗੇ ਨਾ, ਹੁਣ ਜਦੋਂ ਗਾਂਹ ਆਉਣਗੇ ਤੇ ਪੁੱਛਾਂਗੇ ਨਾ ਵੀ ਕਾਹਦੇ ਤੋਂ ਸਾਡੀਆਂ ਜਦੋਂ ਸਮੱਸਿਆ ਹੀ ਨਹੀਂ ਪੂਰੀਆਂ ਹੋਣੀ।
ਹੂੰ ਦੇਖੋ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਸਾਡੀ ਕੋਈ ਸਾਰ ਲੈ ਨਹੀਂ ਰਿਹਾ, ਪਰ ਵੇਖੋ ਪਿਛਲੇ ਹੜ੍ਹਾਂ ਦੇ ਵਿੱਚ ਵੀ ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਵੀ ਜੇ ਕਿਸੇ ਦੀ ਮੁਰਗੀ ਮਰ ਗਈ ਅਸੀਂ ਉਹਦਾ ਵੀ।
ਹਾਂ, ਉਹਦਾ ਵੀ ਭਾਈ ਦਾਂਗੇ।
ਹਾਂ
ਇਹ ਲਾ ਲਓ ਸਾਹਿਬ ਵੀ ਪਿਛਲਾ ਜਿਹੜਾ ਹੜ੍ਹ ਆਇਆ ਸੀ, ਉਹਦਾ ਵੀ ਨਹੀਂ ਅਜੇ ਤੱਕ ਕਿਸੇ ਨੂੰ ਮੁਆਵਜ਼ਾ ਮਿਲਿਆ।
ਹਾਂ
ਮੇਰੇ ਖੁਦ ਰਿਸ਼ਤੇਦਾਰ, ਉਹਨਾਂ ਨੂੰ ਇਹ ਮੁਆਵਜ਼ਾ ਮਿਲਣਾ ਜੀ, ਮੁਆਵਜ਼ਾ ਮਿਲਣਾ, ਅਜੇ ਤੱਕ ਪਿਛਲੇ ਹੜ੍ਹ ਦਾ ਵੀ ਨਹੀਂ ਮੁਆਵਜ਼ਾ ਮਿਲਣਾ ਤੇ ਗਾਂਹ ਕੀ ਮਿਲਣਾ? ਮੁਰਗੀ ਮੁਰਗੀ ਛੱਡ ਕੇ ਮੈਨੂੰ ਤੇ ਜਾਪਦਾ ਕਿਸੇ ਚੀਜ਼ ਦਾ ਮਸਲਾ ਹੀ ਨਹੀਂ ਹੱਲ।
ਹਾਂ ਕਿ
ਮੁਰਗੀ ਤੇ ਆਂਡਾ ਚੱਲ ਕਿਸੇ ਹੈ ਤਾਂ ਹੈ ਕਿਸੇ ਚੀਜ਼ ਦਾ। ਮੈਂ ਤੇ ਪੰਜਾਬ 'ਚ ਨਾ ਨੁਕਸਾਨ ਹੀ ਨੁਕਸਾਨ ਹੈ, ਸਭ ਤੋਂ ਜ਼ਿਆਦਾ ਜੱਟਾਂ ਦਾ ਨੁਕਸਾਨ ਹੈ, ਕਿਸਾਨਾਂ ਦਾ।
ਜੀ।
ਪਹਿਲੋਂ ਤੇ ਉੱਥੇ ਡਾਂਗਾਂ ਖਾਧੀਆਂ ਬਾਰਡਰ ਤੇ, ਤੇ ਉੱਥੋਂ ਭਜਾਏ ਨੇ, ਹੁਣ ਰਹਿੰਦੀ ਖੁੰਦੀ ਰੱਬ ਨੇ ਮਾਰ ਮਾਰ ਦਿੱਤੀ ਆ।
ਹੂੰ ਹੂੰ ਇਹਦਾ ਕੋਈ ਹੱਲ ਤੁਹਾਨੂੰ ਨਜ਼ਰ ਆਉਂਦਾ?
ਹਾਂ, ਲਾਉਂਦਾ ਕਾਹਦਾ ਆ? ਵੇਖੋ ਜੀ, ਤੁਸੀਂ ਸਿਆਣੇ।
ਨਹੀਂ ਨਹੀਂ, ਮਤਲਬ ਕਹਿਣ ਦਾ ਭਾਵ ਵੀ ਜਿਸ ਤਰ੍ਹਾਂ ਕੋਈ ਬੰਨ ਵੱਜ ਜਾਵੇ ਜਾਂ ਪੱਕਾ ਬੰਨ ਹੋ ਜਾਏ, ਕੀ ਕੋਈ ਹੱਲ ਨਜ਼ਰ ਆਉਂਦਾ ਇਹਦਾ?
ਹਾਂਜੀ, ਇਹ ਤੇ ਇਹ ਆ ਜੀ, ਜਦੋਂ ਖਲਾਈ ਖਲੂਈ ਨਹੀਂ ਟਾਈਮ ਸਿਰ ਕਰਨੀ।
ਹੂੰ
ਵੇਖੋ ਹੁਣ ਬੂਟੀ ਕਿੰਨੀ ਤੁਹਾਡੇ ਸਾਹਮਣੇ ਰੋੜ ਰੋੜ ਕੇ ਉਧਰ ਵੀ ਆਉਣ ਡਈ। ਜਦੋਂ ਕੋਈ ਮਸਲਾ ਨਹੀਂ ਹੱਲ, ਜਦੋਂ ਪਾਣੀ ਦੀ ਡਾਬ ਲੱਗ ਜਾਂਦੀ, ਜਿੱਧਰ ਪਾਣੀ ਦਾ ਵਾਹਣ ਹੋ ਜਾਂਦਾ ਉਧਰ ਲਈ ਜਾਂਦਾ ਆ, ਪਰ ਨੱਪ ਨੱਪ ਕੇ ਕਿੱਲੀ ਲਈ ਜਾਂਦਾ ਵਾ।
ਹਾਂ ਹਾਂ ਹੂੰ
ਇਹਦੇ ਆ ਵੇਖੋ ਵੇਖੋ ਜੇ ਪਿੱਛੇ ਖਤਾਈ ਟਾਈਮ ਸਿਰ ਹੋ ਜੇ, ਜਦੋਂ ਮਤਲਬ ਪੂਰਿਆ ਪਾਰਿਆ ਸਹੀ ਹੋ ਜੇ, ਤੇ ਆਪੇ ਜਿਹੜੇ ਬਾਹਰਲੇ ਕਿਸਾਨ ਉਹ ਤੇ ਬਚਣ ਨਾ ਚੱਲ, ਜਿਹੜੇ ਦਰਿਆ 'ਚ ਤੇ ਪਾਣੀ ਆਉਣਾ ਹੀ ਆਉਣਾ ਵਾ, ਉਹ ਤੇ ਆਉਣਾ ਹੀ ਆਉਣਾ, ਤੁਸੀਂ ਵੀ ਪਤਾ।
ਹੂੰ ਉਹ ਤੇ ਆਉਣਾ ਹੀ ਆਉਣਾ, ਬਿਲਕੁਲ। ਹਾਂ
ਜਿਹੜੇ ਬਾਹਰਲੇ ਲੋਕ ਨੇ ਉਹ ਤੇ ਬਚ ਸਕਦੇ ਨੇ।
ਹਾਂ ਮਤਲਬ ਖਲਾਈ ਨਹੀਂ ਇਹਦੀ ਹੋਈ।
ਉਹ ਤੇ ਗੱਲ ਹੈ, ਸਾ ਟਾਈਮ ਤੇ ਜਦੋਂ ਕਰਨੀ ਨਹੀਂ ਖਲਾਈ, ਆਪਾਂ ਖੁਦ ਪਾਣੀ ਮੋਟਰ ਦਾ ਲਾਈਏ ਤਾਂ ਅੱਗੇ ਘਾਹ ਹੋਵੇਗਾ, ਆੜ ਅੜ ਜੇਗੀ ਪਾਣੀ ਤੇ ਪਾਣੀ ਕਿੱਧਰ ਦੀ ਲੰਘੇਗਾ?
ਹੂੰ
ਤੇ ਇਹ ਤੇ ਦਰਿਆ ਆ, ਇਹਨੇ ਤੇ ਜਿੱਧਰ ਵਾਹ ਪਾ ਦੇਣਾ ਉੱਧਰ ਲੈ ਜਾਣਾ, ਪੈਲੀ ਰੋੜ ਦੇਣੀ ਹੈ।
ਬਿਲਕੁਲ। ਹੂੰ ਕੋਈ ਸਰਕਾਰ ਨੂੰ ਸਲਾਹ ਦੇਣੀ ਚਾਹੋਗੇ ਜਾਂ ਕੋਈ ਮੰਗ ਰੱਖਣੀ ਚਾਹੋਗੇ?
ਆਪਾਂ ਤੇ ਕੀ ਆਖ ਸਕਦੇ, ਖੁਦ ਸਰਕਾਰਾਂ ਨੇ ਤੇ ਸਾਡੀ ਕੌਣ ਮੰਨਦਾ ਜੀ? ਸਾਡੀ ਕੋ ਮੰਨਦਾ?
ਹਾਂ, ਸਹੀ ਹੈ।
ਹਾਂ, ਸਾਡੀ ਤੇ ਉੱਥੇ ਬੈਠੇ ਰਹੇ ਆ ਬਾਡਾ, ਉੱਥੇ ਬੈਠੇ ਰਹੇ ਤੇ ਸਾਡੀ ਤਾਂ ਨਹੀਂ ਕਿਸੇ ਨੇ ਸਾਰ ਲਈ, ਕਿਸੇ ਨੇ ਮੰਨਿਆ ਵਾ।
ਹੂੰ
ਕੋਈ ਮੰਨਦਾ ਨਹੀਂ, ਲੈਣੀ ਨਹੀਂ ਦੇਣੀ ਨਹੀਂ ਗੀ, ਇਹ ਤੇ ਬਸ ਆ ਮੁਹਾਰੀਆਂ ਗੱਲਾਂ ਹੋ ਗਈਆਂ ਬਸ।
ਕੁੱਲ ਮਿਲਾ ਕੇ ਨੁਕਸਾਨ ਕਿਸਾਨ ਦਾ ਹੋ ਰਿਹਾ।
ਕਿਸਾਨ ਦਾ ਇਹ ਇਹ ਕਿਸਾਨ ਦਾ ਛੱਡ ਕੇ ਮਜ਼ਦੂਰ ਦਾ ਵੀ ਨਾਲ, ਜੇ ਜੇ ਕਿਸਾਨ ਕਿਸਾਨ ਹਰ ਹਰ ਚੀਜ਼ ਮਤਲਬ ਜੋ ਵੀ ਆ ਕਿਸਾਨ ਤੋਂ ਚੱਲਣੀ ਆ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਮਜ਼ਦੂਰ ਦਾ ਉਹ ਤਾਂ ਨਾਲ ਹੀ ਹੋਣਾ ਸਾਰਾ ਕੁਛ ਹੀ, ਕਿਸਾਨੀ ਤੋਂ ਚੱਲਣੀ ਆ। ਬਿਲਕੁਲ ਬਿਲਕੁਲ
ਦੁਕਾਨ ਆ ਜਾਂ ਸਾਡੇ ਕੋਲ ਪੈਸੇ ਹੋਣਗੇ ਤੇ ਸ਼ਹਿਰਾਂ 'ਚ ਜਾਣੇ ਨੇ, ਜੇ ਸਾਡੇ ਕੋਲ ਨਹੀਂ ਅਸੀਂ ਸ਼ਹਿਰੋਂ ਕੀ ਲੈਣ ਜਾਣਾ?
ਸਹੀ ਹੈ,
ਮੈਨੂੰ ਦੱਸ, ਲੈਣ ਜਾਣਾ ਕੁਛ ਅਸੀਂ?
ਬਿਲਕੁਲ ਸੱਚ ਹੈ, ਸਹੀ ਸਹੀ।
ਜੇ ਸਾਡੇ ਕੋਲ ਬੋਝੇ ਹੀ ਪੈਸਾ ਹੀ ਨਹੀਂ ਹੈਗਾ, ਇੱਕ ਕੀ ਲੈਣ ਜਾਵਾਂਗੇ ਉੱਥੋਂ ਮਖੂ ਸ਼ਹਿਰੋਂ ਜਾਂ ਹਰੀਕਿਆਂ ਤੋਂ ਕੀ ਲੈਣ ਜਾਵਾਂਗੇ?
ਹੂੰ ਸਹੀ ਹੈ ਜੀ।
ਨੁਕਸਾਨ ਕਿਸਾਨ ਦਾ ਜ਼ਿਆਦਾ ਤੇ ਸਾਰੇ ਕਿਸਾਨ ਤੇ ਮਤਲਬ ਚੱਲਣੇ ਨੇ।
ਹੂੰ ਹੱਲ ਕੋਈ ਨਜ਼ਰ ਨਹੀਂ ਆ ਰਿਹਾ।
ਕੋਈ ਨਜ਼ਰ ਨਹੀਂ ਲੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਧੰਨਵਾਦ।
ਸੋ ਇਹ ਬਜ਼ੁਰਗ ਜੀਰੇ ਤੋਂ ਆਏ ਸੀ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ। ਆਪਾਂ ਇਹ ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਵੇਲੇ ਦੀ ਸਥਿਤੀ ਕੀ ਹੈ। ਤੁਸੀਂ ਸਾਡੇ ਨਾਲ ਬਣੇ ਰਹੋ। ਸੋ ਸੰਗਤ ਜੀ, ਹਰੀਕੇ ਹੈੱਡ ਦੇ ਉੱਪਰ ਮੌਜੂਦ ਹਾਂ ਤੇ ਤਾਜ਼ੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਆਪਣੇ ਨਾਲ ਕਰਮਚਾਰੀ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸਥਿਤੀ ਹੈ ਜੀ ਹੁਣ ਤੱਕ ਦੀ?
ਜਿਹੜੀ ਅੱਜ ਦੀ ਸਥਿਤੀ ਹੈ, ਸਾਡੇ ਕੋਲ ਸਤਾਨਵੇਂ ਹਜ਼ਾਰ ਚਾਰ ਸੌ ਤਰੇਹਠ ਅਪਸਟ੍ਰੀਮ 'ਚ ਪਾਣੀ ਆ ਰਿਹਾ।
ਜੀ ਜੀ।
ਉਹਦੇ ਵਿੱਚੋਂ ਅਸੀਂ ਡਾਊਨਸਟ੍ਰੀਮ ਨੂੰ ਜਿਹੜਾ ਪਝੱਤਰ ਹਜ਼ਾਰ ਚਾਰ ਸੌ ਚੁਤਾਲੀ ਪਾਣੀ ਡਾਊਨਸਟ੍ਰੀਮ ਨੂੰ ਛੱਡ ਰਹੇ ਹਾਂ।
ਹੂੰ
ਬਾਕੀ ਜਿਹੜਾ ਪਾਣੀ ਆ ਰਾਜਸਥਾਨ ਫੀਡਰ, ਜਿਵੇਂ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਰਾਜਸਥਾਨ ਨੂੰ ਜਾ ਰਿਹਾ ਤੇ ਫਿਰੋਜ਼ਪੁਰ ਫੀਡਰ ਨੂੰ ਜਿਹੜਾ ਅੱਠ ਹਜ਼ਾਰ ਸੈਂਤੀ ਪਾਣੀ ਇੱਧਰ ਫਿਰੋਜ਼ਪੁਰ ਫੀਡਰ ਨੂੰ ਜਾ ਰਿਹਾ।
ਹੂੰ ਜੀ।
ਇੱਕ ਸਾ ਮੱਖੂ ਕਨਾਲ ਆ, ਉਹ ਇੱਕ ਸੌ ਸਤਾਸੀ ਜਿਹੜਾ ਪਾਣੀ ਕਿਊਸਕ ਉਹਦੇ 'ਚ ਜਾ ਰਿਹਾ।
ਹੂੰ
ਤੇ ਬਾਕੀ ਜਿਹੜਾ ਜਿਵੇਂ ਜਿਵੇਂ ਪਾਣੀ ਸਾਡੇ ਕੋਲ ਆਈ ਜਾਂਦਾ, ਨਾਲ ਦੀ ਨਾਲ ਰਿਲੀਜ਼ ਅਸੀਂ ਕਰੀ ਜਾ ਰਹੇ ਹਾਂ।
ਕੱਲ ਰੋਪੜ ਡੀਸੀ ਸਾਹਿਬ ਦਾ ਬਿਆਨ ਸੀਗਾ ਵੀ ਕੋਈ ਖਤਰੇ ਵਾਲੀ ਬਹੁਤੀ ਗੱਲ ਹੈ ਨਹੀਂ ਗੀ। ਜੇ ਆਪਾਂ ਇੱਥੋਂ ਦੇ ਹਾਲਾਤਾਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਫਿਰ ਕਿੰਨਾ ਕੁ ਖਤਰਾ ਮਹਿਸੂਸ ਹੋ ਰਿਹਾ?
ਖਤਰਾ ਵੇਖੋ, ਜਿਵੇਂ ਸਾਡੇ ਕੋਲ ਪੰਜਾਹ ਹਜ਼ਾਰ ਤੋਂ ਜਿਵੇਂ ਉੱਪਰ ਪਾਣੀ ਹੁੰਦਾ, ਅਸੀਂ ਉਹਨੂੰ ਲੋ ਫਲੱਡ ਘੋਸ਼ਿਤ ਕਰ ਦਿੰਦੇ ਹਾਂ।
ਹੂੰ
ਉਹਦਾ ਜਿਹੜਾ ਜਿਵੇਂ ਤਾਰਾਂ ਜਿਹੜੀਆਂ ਪ੍ਰਸ਼ਾਸਨ ਨੂੰ, ਹਾਂਜੀ, ਲੋ ਫਲੱਡ ਹੋ ਗਿਆ।
ਜਦੋਂ ਪੰਜਾਹ ਹਜ਼ਾਰ ਕਿਊਸਕ ਤੋਂ ਉੱਪਰ ਹੁੰਦਾ, ਲੋ ਫਲੱਡ ਹੋ ਗਿਆ।
ਉਹਦੇ ਨਾਲ ਕੀ ਹੈ, ਪ੍ਰਸ਼ਾਸਨ ਸਾਰਾ ਜਿਵੇਂ ਐਡੀਐਮ ਜੀਰਾ ਸਾਹਿਬ ਜਾਂ ਐਡੀਐਮ ਪੱਟੀ, ਜੋ ਵੀ ਇਲਾਕੇ ਦੇ ਅਧੀਨ ਆਉਂਦੇ ਆ, ਉਹਨਾਂ ਦੇ ਜੋ ਵੀ ਪਿੰਡ ਆਉਂਦੇ ਉਹਨਾਂ ਨੂੰ ਬਾਕੀ ਅਲਰਟ ਕੀਤਾ ਹੋਇਆ ਕਿ ਸਾਰੇ ਆਪੋ ਆਪਣੀਆਂ ਜਿਹੜੀਆਂ ਨਾਜ਼ੁਕ ਥਾਵਾਂ 'ਤੇ ਨਾ, ਦਰਿਆਵਾਂ ਦੇ ਵਿੱਚ ਨਾ ਜਾਣ, ਕਿਉਂਕਿ ਉਹ ਪਾਣੀ ਦੇ ਵਿੱਚ ਖਤਰਾ ਤਾਂ ਹੁੰਦਾ ਹੀ ਆ ਜੇ ਦੇਖਿਆ ਜਾਵੇ, ਕਿਉਂਕਿ ਜਿਹੜੇ ਬੰਨਾਂ ਦੋਵਾਂ ਬੰਨਾਂ ਦੇ ਅੰਦਰ ਆ, ਉਹਨਾਂ ਨੂੰ ਅਲਰਟ 'ਤੇ ਰਹਿਣਾ ਪਊਗਾ।
ਜੀ। ਹੂੰ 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 ਜੀ ਜੀ। ਆਪੇ ਉਹ ਤਾਂ ਡੁੱਬ ਗਿਆ ਨਾ ਜੀ, ਜਿਹੜੇ ਬੰਨਾਂ ਦੇ ਅੰਦਰ, ਉਹ ਤੇ ਉਹ ਤੇ ਮਤਲਬ ਜਿਹੜੀਆਂ ਫਸਲਾਂ ਫਸਲਾਂ ਉਹ ਤਕਰੀਬਨ ਡੁੱਬ ਹੀ ਗਈਆਂ।
ਹਾਂ ਹਾਂਜੀ, ਬਾਕੀ ਜਿਹੜੀ ਆ ਜੋ ਵੀ ਪਾਣੀ ਦੀ ਸਥਿਤੀ ਆ ਉਹ ਕੰਟਰੋਲ 'ਚ ਆ, ਕੋਈ ਇਹੋ ਜਿਹੀ ਅਜੇ ਨੌਬਤ ਨਹੀਂ ਗੀ।
ਹੂੰ। ਹੁਣ ਆਉਣ ਵਾਲੇ ਚੌਵੀ ਘੰਟਿਆਂ ਦੇ ਦਰਮਿਆਨ ਕਿੰਨਾ ਕੁ ਕਿਊਸਕ ਪਾਣੀ ਹੋਰ ਸਾਡੇ ਕੋਲ ਪਹੁੰਚਣ ਦੀ ਸੰਭਾਵਨਾ ਤੇ ਕਿੰਨਾ ਕੁ ਖਤਰਾ ਹੋ ਸਕਦਾ?
ਅਜੇ ਜਿਹੜਾ ਡੈਮਾਂ ਤੋਂ ਕੋਈ ਜ਼ਿਆਦਾ ਪਾਣੀ ਨਹੀਂ ਛੱਡਿਆ ਗਿਆ, ਜਿਵੇਂ ਅੱਜ ਦੇ ਰਿਲੀਜ਼ ਹੈਗੇ ਆ, ਇਹ ਤੋਂ ਥੋੜ੍ਹਾ ਬਹੁਤਾ ਪਲੱਸ ਮਾਈਨਸ ਹੋ ਸਕਦਾ, ਦੋ ਚਾਰ ਹਜ਼ਾਰ ਵੱਧ ਗਿਆ ਜਾਂ ਘੱਟ ਜਾਂਦਾ, ਕਿਉਂਕਿ ਬਾਰਿਸ਼ਾਂ ਦਾ ਜਿਵੇਂ ਬਾਰਿਸ਼ਾਂ ਪੈਂਦੀਆਂ ਉਵੇਂ ਥੋੜ੍ਹਾ ਫਲੋ ਵੱਧ ਜਾਂਦਾ, ਜਿਵੇਂ ਬਾਰਿਸ਼ ਰੁਕ ਗਈ ਉਹ ਫਲੋ ਘੱਟ ਜਾਂਦਾ।
ਹੂੰ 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 ਹੂੰ
ਅਤੇ ਬਾਕੀ ਡੈਮਾਂ ਤੋਂ ਕੰਟੀਨਿਊ ਜਿਹੜੀਆਂ ਰਿਲੀਜ਼ਾਂ ਸੇਮ ਹੀ ਆ।
ਹੂੰ
ਸਾਡੇ ਕੋਲ ਜਿਹੜਾ ਡੈਮ ਤੋਂ ਇੱਥੇ ਪਾਣੀ ਪਹੁੰਚਣ 'ਤੇ ਬਹੱਤਰ ਘੰਟੇ ਲੱਗ ਜਾਂਦੇ ਆ।
ਜੀ।
ਹਾਂਜੀ, ਇਹ ਜਿਵੇਂ ਸਤਲੁਜ ਦਾ ਪਾਣੀ ਉਹ ਸਾਡੇ ਕੋਲ ਅਠਤਾਲੀ ਘੰਟੇ ਬਾਅਦ ਇੱਥੇ ਪਹੁੰਚਦਾ।
ਜਦੋਂ ਉੱਥੋਂ ਪਾਣੀ ਛੱਡਿਆ ਜਾਂਦਾ ਹੈ ਤੇ ਤੁਹਾਡੇ ਲਈ ਕੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਤੇ ਸਮਾਂ ਕੋਈ ਦੱਸ ਨਿਸ਼ਚਿਤ ਕੀਤਾ ਜਾਂਦਾ ਉਹਨਾਂ ਵੱਲੋਂ ਵੀ ਇੰਨੇ ਸਮੇਂ 'ਚ ਤੁਹਾਡੇ ਤੱਕ ਪਾਣੀ ਪਹੁੰਚ ਰਿਹਾ?
ਹਾਂਜੀ, ਜਿਵੇਂ ਤੁਹਾਨੂੰ ਮੈਂ ਦੱਸਿਆ, ਰੋਪੜ ਹੈੱਡਵਰਕਸ ਤੋਂ ਸਾਡੇ ਕੋਲ ਪਾਣੀ ਪਹੁੰਚਣ ਲਈ ਅਠਤਾਲੀ ਘੰਟੇ ਲੱਗ ਜਾਂਦੇ ਆ, ਪੌਂਗ ਡੈਮ ਤੋਂ ਬਹੱਤਰ ਘੰਟੇ ਲੱਗ ਜਾਂਦੇ ਆ।
ਜੀ ਜੀ। ਹੂੰ
ਉਹ ਸਮਾਂ ਸਾਡੇ ਕੋਲ ਹੁੰਦਾ, ਫਿਰ ਉਹਨੂੰ ਜਿਵੇਂ ਜਿਵੇਂ ਸਾਡੇ ਕੋਲ ਪਾਣੀ ਇੱਥੇ ਆਉਂਦਾ ਉਹਨੂੰ ਨਾਲ ਦੀ ਨਾਲ ਜਿਹੜਾ ਡਾਊਨ ਸਟਰੀਮ ਨੂੰ ਰਿਲੀਜ਼ ਕੀਤਾ ਜਾਂਦਾ।
ਹੂੰ। ਕਿਸਾਨਾਂ ਨੂੰ ਗਾਂਹ ਜਿਹੜਾ ਤੁਹਾਡੇ ਕੋਲ ਕੀ ਤਰੀਕਾ ਵੀ ਕਿਸਾਨਾਂ ਤੱਕ ਕੱਲ੍ਹ ਪੂਰੀ ਖਬਰ ਪਹੁੰਚਾਉਣ ਦਾ, ਕੋਈ ਅਖਬਾਰ ਰਾਹੀਂ, ਟੀ ਵੀ ਰਾਹੀਂ, ਕਿਹੜੇ ਤਰੀਕੇ ਨਾਲ ਕਿਸਾਨਾਂ ਤੱਕ ਤੁਹਾਡੀ ਤਾਲਮੇਲ ਜਿਹੜਾ?
ਕਿਸਾਨਾਂ ਨਾਲ ਜਿਵੇਂ ਅਸੀਂ ਤਾਂ ਪ੍ਰਸ਼ਾਸਨ ਨੂੰ ਗਾੜੀ ਤਾਰਾਂ ਦੇਣੀਆਂ ਹੁੰਦੀਆਂ, ਜਿਵੇਂ ਐ ਡੀ ਐਮ ਜੀਰਾ ਜਾਂ ਐ ਡੀ ਐਮ ਪੱਟੀ ਸਾਹਿਬ ਜਾਂ ਹੋਰ ਪ੍ਰਸ਼ਾਸਨ ਨੂੰ, ਜਿਵੇਂ ਜਿਵੇਂ ਸਾਡਾ ਲੋ ਫਲੱਡ ਪੋਸਟ ਕੀਤਾ ਉਹਨੂੰ ਨਾਲ ਦੀ ਨਾਲ ਤਾਰਾਂ ਦੇ ਕੇ ਉਹ ਸਮੇਂ ਸਮੇਂ ਸਿਰ ਉਹਨਾਂ ਨੂੰ ਕਿਸਾਨਾਂ ਨੂੰ ਸੂਚਿਤ ਕਰਦੇ ਰਹਿੰਦੇ ਆ ਕਿ ਹਰ ਅਸੀਂ ਜਿਹੜੀ ਰਿਪੋਰਟ ਆ ਉਹ ਘੰਟੇ ਘੰਟੇ ਬਾਅਦ ਜਿਹੜੀ ਆ ਅਪਡੇਟ ਕਰਦੇ ਰਹਿੰਦੇ ਆ ਅਤੇ ਉਹਦੇ ਨਾਲ ਜਿਹੜਾ ਸਾਰੇ ਨੂੰ ਪਤਾ ਲੱਗਦਾ ਰਹਿੰਦਾ।
ਹੂੰ ਹੂੰ ਜੀ।
ਬਾਕੀ ਕਿਸਾਨ ਵੀ ਸਾਡੇ ਨਾਲ ਕੋਈ ਮੋਬਾਇਲ ਨੰਬਰ ਜਾਂ ਉਹ ਰਾਬਤਾ ਰੱਖਦੇ ਆ, ਉਹਨਾਂ ਨੂੰ ਦੱਸ ਦਈਦਾ, ਜਿਵੇਂ ਜਿਵੇਂ ਕੋਈ ਪੁੱਛਦਾ ਉਵੇਂ ਨਾਲ ਦੀ ਨਾਲ ਉਹਨਾਂ ਨੂੰ ਦੱਸਿਆ ਜਾਂਦਾ।
ਹੂੰ ਜੀ। ਇਹ ਨਾ ਖਾਸ ਕਰਕੇ ਆਪਾਂ ਬਹੁਤ ਸਾਰੇ ਕਿਸਾਨਾਂ ਦੇ ਨਾਲ ਗੱਲਬਾਤ ਇਸ ਵਿਸ਼ੇ ਤੇ ਕੀਤੀ ਆ ਵੀ ਪਾਣੀ ਜਿਹੜਾ ਪਿੱਛੇ ਜ਼ਿਆਦਾ ਵਾ ਤੇ ਅਗਲੇ ਬੰਨੇ ਘੱਟ ਆ। ਪਿਛਲੇ ਤਕਰੀਬਨ ਤਕਰੀਬਨ ਸਾਰੇ ਬੰਨ ਬੁੰਨ ਜਿਹੜੇ ਛੋਟੇ ਮੋਟੇ ਸਾਰੇ ਟੁੱਟ ਗਏ ਨੇ ਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਨੇ। ਉਹਨਾਂ ਦਾ ਵਾਰ-ਵਾਰ ਇੱਕੋ ਗੱਲ ਕਹਿਣੀ ਆ ਵੀ ਇੱਥੇ ਖਲਾਈ ਦੀ ਪ੍ਰੋਬਲਮ ਆ ਰਹੀ, ਕਿ ਵਾਕਿਆ ਇਸ ਤਰ੍ਹਾਂ ਦਾ ਕੋਈ ਮੁਸ਼ਕਲ ਹੈਗੀ ਹੈ ਵੀ ਇਹਦੀ ਖਲਾਈ ਦੀ ਜਾਂ ਕੋਈ ਮਿੱਟੀ ਮੱਟੀ ਕੱਢਣ ਦੀ ਕੋਈ ਹੈਗੇ ਚਾਂਸ, ਜਾਂ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ ਹੈ?
ਇਹ ਤੇ ਸਰਕਾਰ ਨੂੰ ਪ੍ਰਪੋਜ਼ਲ 'ਤੇ ਜਿਵੇਂ ਉਹ ਉੱਚ ਅਧਿਕਾਰੀ ਸਾਡੇ ਦੱਸ ਸਕਦੇ ਆ ਕੀ ਪ੍ਰਪੋਜ਼ਲ ਆ, ਕਿਉਂਕਿ ਸਾਡੇ ਕੋਲ ਜੋ ਪਾਣੀ ਆਉਂਦਾ ਜਿਵੇਂ ਹੀ ਆਉਂਦਾ ਉਹਨੂੰ ਨਾਲ ਦੀ ਨਾਲ ਅਸੀਂ ਰਿਲੀਜ਼ ਕੀਤਾ ਜਾਂਦਾ, ਕਿਉਂਕਿ ਇੱਥੇ ਪਾਣੀ ਦਾ ਜੋ ਸਟੋਰੇਜ ਨਹੀਂ ਇੰਨੀ ਜ਼ਿਆਦਾ ਅਤੇ ਨਹਿਰਾਂ ਨੂੰ ਪਾਣੀ ਜਿਹੜਾ ਦੇ ਕੇ ਬਾਕੀ ਜੋ ਵੀ ਪਾਣੀ ਸਾਡੇ ਕੋਲ ਬਚਦਾ ਉਹਨੂੰ ਅਸੀਂ ਡਾਊਨ ਸਟਰੀਮ ਕੱਢ ਦਿੰਦੇ ਹਾਂ।
ਹੂੰ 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 ਹੂੰ। ਆਉਣ ਵਾਲੇ ਚੌਵੀ ਘੰਟੇ 'ਚ ਕਿੰਨਾ ਕੁ ਪਾਣੀ ਹੋਰ ਵੱਧ ਸਕਦਾ?
ਆਉਣ ਵਾਲੇ ਚੌਵੀ ਘੰਟਿਆਂ ਜਿਵੇਂ ਜਿਵੇਂ ਪੌਂਗ ਦੀਆਂ ਜਾਂ ਰੋਪੜ ਦੀਆਂ ਸਾਡੇ ਕੋਲ ਰਿਲੀਜ਼ਾਂ ਵਾ, ਉਹਦੇ 'ਚ ਕੋਈ ਜ਼ਿਆਦਾ ਪਾਣੀ ਨਹੀਂ ਉਹਨਾਂ ਛੱਡਿਆ, ਕਿਉਂਕਿ ਅਜੇ ਤਾਂ ਸਥਿਤੀ ਜਿਹੜੀ ਆ ਕੰਟਰੋਲ 'ਚ ਹੀ ਆ, ਕਿਉਂਕਿ ਡੈਮਾਂ ਨੇ ਆਪਣੀ ਜਿਹੜੀ ਸਮਰੱਥਾ ਜੇ ਉਹ ਉੱਤੇ ਝੱਲਿਆ ਹੋਇਆ ਉਹਨਾਂ ਨੂੰ।
ਜੀ। ਹਾਂ ਹਾਂ। ਜੀ ਜੀ।
ਬਾਕੀ ਜੇ ਜ਼ਿਆਦਾ ਬਾਰਿਸ਼ ਆਉਂਦੀ ਆ ਜਾਂ ਕੋਈ ਉਹ ਜ਼ਿਆਦਾ ਪਾਣੀ ਛੱਡਦੇ, ਫਿਰ ਉਵੇਂ ਨਾਲ ਦੀ ਨਾਲ ਆਪ ਜੀ ਨੂੰ ਸੂਚਿਤ ਕੀਤਾ ਜਾਊ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਨੇ ਇੱਥੋਂ ਦੇ ਅਧਿਕਾਰੀ, ਤਸਵੀਰ ਇੱਕ ਵਾਰੀ ਦਿਖਾ ਦਿਓ ਕਿ ਇਹ ਬਿਆਸ ਦਰਿਆ ਦੇ ਬਿਲਕੁਲ ਅਸੀਂ ਨੇੜੇ ਤੇੜੇ ਆ, ਹਰੀਕੇ ਹੈੱਡ ਦੇ ਉੱਪਰ ਮੌਜੂਦ ਆ ਤੇ ਇਸੇ ਹੀ ਜਗ੍ਹਾ ਤੇ ਅ, ਸਤਲੁਜ ਔਰ ਬਿਆਸ ਦਾ ਜਿਹੜਾ ਵਾ ਮਿਲਾਪ ਹੁੰਦਾ ਹੈ। ਸੋ ਇਸ ਵੇਲੇ ਜਿਸ ਤਰ੍ਹਾਂ ਜੇ ਆਪਾਂ ਪ੍ਰਸ਼ਾਸਨ ਦੀ ਮੰਨੀਏ ਤੇ ਉਹਨਾਂ ਵੱਲੋਂ ਆਗਾਹ ਕੀਤਾ ਗਿਆ ਕਿ ਅਜੇ ਕੋਈ ਬਹੁਤਾ ਵੱਡਾ ਖਤਰਾ ਨਹੀਂ ਹੈ, ਫਿਰ ਵੀ ਕਿਸਾਨਾਂ ਨੂੰ ਦਰਿਆ ਦੇ ਨੇੜੇ ਜਾਣ ਤੋਂ ਮਨਾ ਕੀਤਾ ਗਿਆ ਹੈ। ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਨੇ ਕਿ ਦਰਿਆ ਦੇ ਨੇੜੇ ਤੇੜੇ ਆਪਣਾ ਥੋੜ੍ਹਾ ਜਿਹਾ ਪਿੱਛੇ ਹਟੋ ਤੇ ਸਾਵਧਾਨ ਰਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।